ਖਹਿਰਾ ਸਾਹਿਬ, ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ ਮਸਾ। ਵੇਖਣ ਨੂੰ ਤਾਂ ਬਹੁਤ ਸਿਆਣੇ ਬਿਆਣੇ ਜਿਹੇ ਲੱਗਦੇ ਜੇ, ਪਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਸਲਾਹਾਂ ਦਿਓਗੇ ਵੀ ਕਿਸੇ ਨਾਲ ਗੱਠਜੋੜ ਕਰਨਾ ਹੈ ਕਿ ਨਹੀਂ ਕਰਨਾ ਜਾਂ ਕੀ ਕਰਨਾ ਚਾਹੀਦਾ? ਸਾਰੀ ਉਮਰ ਕਾਤਲ ਜਮਾਤ ਦੀ ਤੁਸੀਂ ਗੋਦੀ 'ਚ ਕੱਢੀ ਹੈ, ਛੜੱਪਾ ਮਾਰ ਕੇ ਝਾੜੂ ਟੋਲੇ ਜੀ ਰਲੇ। ਜਿੰਨਾ ਚਿਰ ਅਗਲਿਆਂ ਨੇ ਲੀਡਰ ਬਣਾ ਛੱਡਿਆ ਚੁੱਪ ਰਹੇ, ਜਦੋਂ ਲੀਡਰੀ ਖੁੱਸ ਗਈ ਤੇ ਸਟੇਜਾਂ ਤੇ ਚੜ੍ਹ ਚੜ੍ਹ ਲੱਗ ਪਏ ਰੌਲਾ ਪਾਉਣ ਵੀ ਧੀਆਂ ਭੈਣਾਂ ਦਾ ਭਈਏ ਸ਼ੋਸ਼ਣ ਕਰਦੇ ਰਹੇ ਆ। ਇਹ ਤੁਹਾਡੀ ਜ਼ਮੀਰ, ਸਿਰਫ ਕੁਰਸੀ ਪਿੱਛੇ ਜੇ ਧੀਆਂ ਭੈਣਾਂ ਦੇ ਸ਼ੋਸ਼ਣ ਤੋਂ ਚੁੱਪ ਰਹੇ, ਕੁਰਸੀ ਖੁੱਸ ਗਈ ਤੇ ਤੁਸੀਂ ਤੁਹਾਨੂੰ ਸ਼ੋਸ਼ਣ ਚੇਤੇ ਆ ਗਿਆ, ਤੇ ਫਿਰ ਉਸ ਤੋਂ ਬਾਅਦ ਛੜੱਪਾ ਮਾਰ ਕੇ ਫਿਰ ਤੁਸੀਂ ਕਾਂਗਰਸ 'ਚ। ਤੇ ਤੁਸੀਂ ਹੁਣ ਜਦੋਂ ਝਾੜੂ ਨੇ ਉਹ ਪੁਰਾਣੇ ਕੇਸ ਦੇ ਵਿੱਚ ਮੂੜੀ ਚਾੜ੍ਹੀ ਤੇ ਝਾੜੂ ਦੇ ਖਿਲਾਫ ਬੋਲਦੇ ਰਹੇ, ਕਰਦੇ ਰਹੇ, ਜ਼ਮਾਨਤ ਤੇ ਬਾਹਰ ਆ ਗਏ। ਹੁਣ ਉਹ ਉਸੇ ਝਾੜੂ ਨਾਲ ਫਿਰ ਗੱਠ ਜੋੜਿਆ। ਜਿੰਨਾ ਮਰਜ਼ੀ ਲੋਕਾਂ ਨੂੰ ਭੁਲੇਖਾ ਪਾ ਲਓ, ਤੁਹਾਡਾ ਗੱਠ ਜੋੜ ਝਾੜੂ ਦਾ ਤੇ ਖੂਨੀ ਪੰਜੇ ਦਾ ਜੱਗ ਜ਼ਾਹਰ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਹੁਣ ਤੁਹਾਨੂੰ ਉਸੇ ਝਾੜੂ ਦੇ ਨਾਲ ਚੱਲਣਾ ਪੈਣਾ ਆ। ਠੀਕ ਆ, ਸ਼੍ਰੋਮਣੀ ਅਕਾਲੀ ਦਲ ਨੇ ਭਾਜਪਾ ਨਾਲ ਗੱਠਜੋੜ ਤੋੜਿਆ ਸੀ, ਕਿਸੇ ਮੁੱਦੇ ਤੇ, ਕਿਸੇ ਨੀਤੀ ਤੇ ਤੋੜਿਆ ਸੀ। ਹੁਣ ਤਾਂ ਪਰ ਉਹ ਜੋ ਕਾਨੂੰਨ ਹੀ ਖਤਮ ਹੋ ਗਏ, ਰੱਦ ਹੀ ਹੋ ਗਏ, ਤੇ ਫਿਰ ਤਾਂ ਉਹ ਨੀਤੀ ਹੁਣ ਗੱਠ ਤੋੜਨ ਵਾਲੀ ਤੇ ਗੱਲ ਰਹੀ ਨਾ ਕੋਈ। ਫਿਰ ਉਸ ਤੋਂ ਬਾਅਦ ਜਿਹੜੇ ਦੂਸਰੀ ਤੁਸੀਂ ਕਹਿੰਦੇ ਐਮਐਸਪੀ, ਐਮਐਸਪੀ ਤੇ ਵੱਧ ਤੋਂ ਵੱਧ ਕੇਂਦਰ ਜੋ ਕਰ ਸਕਦਾ ਸੀ ਉਹਨਾਂ ਕੀਤਾ ਆ। ਪੰਜ ਪੰਜ ਫਸਲਾਂ ਤੇ ਪੰਜਾਂ ਸਾਲਾਂ ਵਾਸਤੇ ਗਰੰਟੀ ਕੀਤੀ ਆ, ਤਜਰਬਾ ਆ। ਇਹ ਕੋਈ ਮਾੜੀ ਮੋਟੀ ਨੀਤੀ ਨਹੀਂ, ਸਾਰੀ ਦੁਨੀਆ ਦੇ ਲੈਵਲ ਤੇ ਇਹਦੇ ਵਿੱਚ ਨੀਤੀਆਂ ਚੱਲਦੀਆਂ ਨੇ, ਉਹਦਾ ਸਰਕਾਰ ਨੇ ਉੱਥੇ ਵੀ ਜਵਾਬ ਦੇਣਾ ਆ। ਫਿਰ ਵੀ ਵਿਸ਼ਵ ਪੱਧਰ ਦੀਆਂ ਜਿਹੜੀਆਂ ਨੀਤੀਆਂ ਦੇ ਖਿਲਾਫ ਜਾ ਕੇ ਸਰਕਾਰ ਨੇ ਇਹ ਨੀਤੀ ਬਣਾਈ ਆ, ਤੇ ਤਜਰਬੇ ਦੇ ਤੌਰ ਤੇ ਜੇ ਕਾਮਯਾਬ ਰਹੀ ਤੇ ਇਹ ਅੱਗੇ ਫਿਰ ਚੱਲਦੀ ਰਹੂਗੀ। ਤੇ ਫਿਰ ਅਜੇ ਹਾਲਾਂਕਿ ਅਜੇ ਗੱਠਜੋੜ ਹੋਇਆ ਨਹੀਂ, ਤੁਹਾਨੂੰ ਪਹਿਲਾਂ ਹੀ ਤਕਲੀਫ ਹੋਣ ਲੱਗ ਪਈ ਆ। ਤੇ ਆਪ ਤਾਂ ਜਿਹੜਾ ਤੁਹਾਡਾ ਹੋ ਗਿਆ ਆ ਅੰਦਰ ਖਾਤੇ ਸਾਰੇ ਦੇਸ਼ ਦਾ ਹੋ ਗਿਆ ਆ, ਪੰਜਾਬ 'ਚ ਰਹਿ ਗਿਆ ਆ, ਹੈ ਹੋ ਉਹ ਵੀ ਗਿਆ ਆ, ਬਟ ਤੁਸੀਂ ਅਜੇ ਉਸ ਨੂੰ ਮੰਨਣ ਵਾਸਤੇ ਤਿਆਰ ਨਹੀਂ, ਤੇ ਉੱਥੇ ਤੁਸੀਂ ਬੋਲ ਨਹੀਂ ਰਹੇ। ਤੇ ਸ਼੍ਰੋਮਣੀ ਅਕਾਲੀ ਦਲ ਦਾ ਜੇ ਹੋਇਆ ਵੀ ਨਹੀਂ ਗਾ ਤੇ ਪਹਿਲਾਂ ਤੁਸੀਂ ਬੌੜ ਚੁੱਕੀ ਫਿਰਦੇ ਜੇ ਵੀ ਇਹ ਕਿਸ ਮੂੰਹ ਨਾਲ ਕਰਨਗੇ। ਉਹ ਕਰਨਗੇ ਤਾਂ ਬਾਅਦ ਦੀ ਗੱਲ ਹੈ, ਜੇ ਕੀਤਾ ਤਾਂ ਨਹੀਂ, ਤੁਹਾਡਾ ਹੋ ਚੁੱਕਾ ਆ। ਤੁਸੀਂ ਆਪ ਕਾਤਲ ਜਮਾਤ ਦੇ ਵਿੱਚ ਜੇ, ਤੁਹਾਡਾ ਚੌਵੀ ਘੰਟੇ ਜਿਨ੍ਹਾਂ ਨਾਲ ਤੁਸੀਂ ਗਾਲੀ ਗਲੋਚ ਚੱਲਦਾ ਰਿਹਾ ਹੁਣ ਤੱਕ, ਜਿੰਨਾ ਚਿਰ ਕੈਦ ਵਾਲਾ ਮਸਲਾ ਤੁਹਾਡਾ ਉਹ ਮੁਕੱਦਮਾ ਚੱਲਦਾ ਰਿਹਾ, ਉਹਨਾਂ ਨਾਲ ਤੁਸੀਂ ਗੱਠਜੋੜ ਤੁਹਾਡਾ ਹੋ ਚੁੱਕਾ ਆ। ਸੋ ਬੋਲਣ ਤੋਂ ਪਹਿਲਾਂ ਥੋੜ੍ਹਾ ਸੋਚ ਲਿਆ ਕਰੋ।